ਅੱਜ ਕੀ ਨਾਮ ਆ ਤੁਹਾਡਾ ਕਿਹੜਾ ਪਿੰਡ ਆ ਜੀ ਮੈਂ ਗੁਰਪ੍ਰੀਤ ਸਿੰਘ ਜੀ ਪਿੰਡ ਚੱਕੀ ਤੇ ਕੀ ਮਾਮਲਾ ਹੈਗਾ ਜਿਹੜਾ ਹਸਪਤਲ ਜੋ ਪਹੁੰਚਿਆ ਜੀ ਮਾਮਲਾ ਇਹ ਹੈ ਜੀ ਅੱਜ ਤੋਂ ਡੇਢ ਸਾਲ ਪਹਿਲਾਂ ਨਾ ਸਾਡੇ ਪਿੰਡ ਚਿੱਟੇ ਦਾ ਕਾਰੋਬਾਰ ਤਲ ਗਿਆ ਠੀਕ ਆ ਜੀ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਚਿੱਟੇ ਵਾਲਿਆਂ ਨੂੰ ਫੜਨਾ ਚਾਹਿਆ ਫੜੇ ਵੀ ਤੇ ਉਹਨਾਂ ਦੇ ਪਰਚਾ ਵੀ ਕਰਾਇਆ ਤੇ ਉਦੋਂ ਪਰਚਾ ਹੋਣ ਤੋਂ ਬਾਅਦ ਜ਼ਮਾਨਤ ਹੋ ਕੇ ਮਹੀਨੇ ਕੇ ਬਾਅਦ ਉਹ ਗੇਲ ਤੋਂ ਵਾਪਸ ਆਏ ਤਾਂ ਸਾਰੇ ਪਿੰਡ ਵਾਲਿਆਂ ਨੂੰ ਗੇਲ ਲੜਾਰੇ ਮਾਰ ਲੱਗੇ ਵੀ ਤੁਸੀਂ ਸਾਡਾ ਕੀ ਕਰ ਲਿਆ ਅਸੀਂ ਤਾਂ ਆ ਕੇ ਬਾਹਰ ਅਸੀਂ ਇਦਾਂ ਹੀ ਕੰਮ ਚਲਾਵਾਂਗੇ ਉਦੋਂ ਦੇ ਪੰਗੇ ਕਰਦੇ ਕਰਦੇ ਕੱਲ ਕੁਦਰਤੀ ਕਿਤੇ ਮੋਟਰ ਨੱਕਾਂ ਮੋੜ ਕੇ ਆ ਰਿਹਾ ਸੀਗਾ। ਕੱਲਾ ਸੀਗਾ ਕਿ ਇਹਨਾਂ ਨੇ ਘਿਰ ਕੇ ਕੁੱਟਿਆ ਜੀ। ਤੇ ਹੁਣ ਵੀ ਚਿੱਟੇ ਦਾ ਕਾਰੋਬਾਰ ਕਰਦੇ ਨੇ ਕਿ ਹਾਂ ਜੀ ਹੁਣ ਵੀ ਕਰਦੇ ਨੇ ਜੀ ਨਾਲ ਕਿਨਾਂ ਦੇ ਮੁੰਡਾ ਕੂਮਕਲਾ ਦਾ ਹੈ ਇੱਕ ਪੈਣੀ ਸਾਹਿਬ ਦਾ ਹੈ ਮੁੰਡਾ ਜੀ। ਕੱਲ ਕਿ ਕੀ ਨਾਮ ਵਗੈਰਾ ਕੀ ਹੈ ਇਹਨਾਂ ਦੇ? ਨਾਮ ਜਿਹੜਾ ਕੂਮਕਲਾ ਦਾ ਮੁੰਡਾ ਉਹਦਾ ਬਿੰਦੀ ਨਾਮ ਦੱਸ ਰਹੇ ਆ। ਤੇ ਜਿਹੜਾ ਪੈਣੀ ਸਾਹਿਬ ਦਾ ਹੈ ਉਹਦਾ ਨਾਮ ਪਤਾ ਨਹੀਂ। ਇਹ ਛੋਟੇ ਪਿੰਡ ਜਿਹੜੀ ਬਾਰਦਾਦ ਹੋਈ ਆ ਇਹ ਇਹੀ ਬੰਦਿਆਂ ਨੇ ਕੀਤੀ ਆ। ਇਹਨਾਂ ਨੇ ਕੀਤੀ ਹਾਂ ਜੀ। ਇਹ ਫੇਰ ਕੀ ਕਰ ਰਹੇ ਸੀ ਛੋਟੇ ਪਿੰਡ? ਇਹ ਇਹਨਾਂ ਦਾ ਕੰਮ ਰੋਜ਼ ਪਿੰਡ ਆਉਂਦੇ ਜੀ ਇਸ ਕੰਮ ਨੂੰ ਵੇਚ ਿੰਦੀ ਇਹ ਰੋਜ਼ ਦੁਕਾਨਾਂ ਦਾ ਤੇ ਇਥੋਂ ਸਮਾਨ ਗਾਂਹ ਲੈ ਕੇ ਗਾਂਹ ਸਪਲਾਈ ਕਰਦੇ ਨੇ ਨਹੀਂ ਪੁਲਿਸ ਦਾ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਪੜਣਾ ਪਿੰਡਾਂ ਦਾ ਬੰਦ ਹੋ ਗਿਆ ਤੁਸੀਂ ਕਹਿੰਦੇ ਡੇਢ ਸਾਲ ਤੋਂ ਕਾਰਵਾਈ ਤੁਹਾਡੇ ਸਾਹਮਣੇ ਸਾਰਾ ਕੁਝ ਕੀ ਮੰਗ ਕਰਦੇ ਸਕਾਰ ਤੁਸੀਂ ਅਸੀਂ ਤਾਂ ਇਹ ਹੀ ਮੰਗ ਕਰਦੇ ਜਦੋਂ ਰੋਕਿਆ ਜਾਵੇ ਨਸ਼ਾ ਵੇਚਣ ਤੋਂ ਤੇ ਪਿੰਡਾਂ ਨੂੰ ਸਾਫ਼ ਦੁਆਇਆ ਜਾਵੇ ਪੜਨ ਦੀ ਕਾਰਵਾਈ ਕੀਤੀ ਜਾਵੇ ਉਹਨਾਂ ਦੀ ਇਸ ਗੰਧ ਵਿੱਚ ਕੋਈ ਤਲਾਸ਼ ਕੀਤੀ ਗਈ ਹੈ ਪੁਲਿਸ ਨੂੰ ਬਿਲਕੁਲ ਕੀਤੀ ਗਈ ਹੈ ਜੀ ਠੀਕ ਹੈਣਾ ਜੀ ਆਏ ਨੇ ਹੇ ਤੱਕ ਨਹੀਂ ਹਜੇ ਨਹੀਂ ਆਏ ਹੁਣ ਤਾਂ ਇਹ ਫੋਨ ਕੀਤਾ ਸੀ ਕਹਿੰਦੇ ਆ ਰਹੇ ਆ ਜੀ ਤੇ ਵਾਰਦਾਤ ਕਿੰਨੇ ਵਜੇ ਹੋਈ ਹੈ ਜੀ ਕੱਲ 9:30 ਵਜੇ ਰਾਤੀ ਜੀ ਕਿ ਸੇਟਾਂ ਸੱਚੇ ਦੋ ਨੇ ਬਾਵਾ ਤੇ ਲੱਤਾਂ ਤੇ ਕਾਫੀ ਸੱਟਾਂ ਲੱਗੀਆਂ ਆਏ। ਯਾ ਸੱਟਾਂ ਲੱਗੀਆਂ ਤੁਹਾਡੇ ਕੀ ਲੱਗਦੇ? ਮੇਰੇ ਬ੍ਰਦਰ ਨੇ ਵੱਡੇ ਜੀ। ਜੀ ਤਰ ਤਿਆਰ ਵੀ ਯੂਜ਼ ਕੀਤਾ। ਹਾਂ ਜੀ ਸਾਈਕਲ ਦੀ ਗਰਾਰੀ ਨਾਲ ਪਿਸਤਲ ਵੀ ਸੀਗਾ ਇੱਕ ਜੀ। ਥੋੜਾ ਬੁਦਸਰ ਵੀ ਸੀਗਾ। ਜੀ ਪਿਸਤਲ ਵੀ ਸੀਗਾ। ਕਿੰਨੇ ਬੰਦੇ ਸੀਗੇ ਜੀ ਉਹ? ਕੋਲੇ ਵੀ ਇੱਥੇ ਸੁਦੋਣਾ ਨਿਕੜਿਆ ਬਾਅਦ ਵਿੱਚ। ਪਿਸਤਲ ਮਤਲਬ ਦੇਸੀ ਕਟਾ। ਕਿੰਨੇ ਬੰਦੇ ਸੀਗੇ ਜੀ ਉਹ? ਤਿੰਨ ਜੀ ਤਿੰਨ। ਕੀ ਕੀ ਨਾਮ ਆਉਣ ਤੇ ਮੈਡਾ ਦੱਸੋ। ਇੱਕ ਸਾਹਬ ਸਿੰਘ ਆ, ਇੱਕ ਬਿੰਦੀ ਆ, ਤੀਜੇ ਦਾ ਨਾਮ ਨੂੰ ਪਤਾ ਨਹੀਂ ਜਿਹੜਾ ਪੈਣੀ ਸਾਹਬ ਵਾਲਾ। ਇਸ ਰੰਜਿਸ਼ ਦਾ ਮੇਨ ਕਾਰਨ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਇਹ ਵੀ ਕਿਹਾ ਵੀ ਤੁਸੀਂ ਸਾਰੇ ਇਹ ਕੰਮ ਛੱਡ ਦਿਓ ਕਿ ਜਿੰਨਾ ਖਰਚ ਆਊਗਾ ਸਾਰਾ ਤੁਹਾਡੇ ਪਿੰਡ ਕਰੂਗਾ ਵੀ ਤੁਸੀਂ ਆਪਣਾ ਘਰੇ ਬੈ ਕੇ ਰੋਟੀ ਖਾਓ ਬਾਦਾਮ ਦੁੱਧ ਜੋ ਮਰਜ਼ੀ ਲਓ ਕਿ ਜਟਾ ਛੱਡ ਦਿਓ ਨਸ਼ਾ ਵੇਚਣਾ ਹੀ ਬੰਦ ਕਰ ਦਿਓ ਤੇ ਲੈਣਾ ਹੀ ਬੰਦ ਕਰ ਦਿਓ ਪਰ ਉਹਨਾਂ ਦੀ ਪਿੰਡ ਵਾਲਿਆਂ ਦੀ ਇੱਕ ਵੀ ਨਹੀਂ ਸੁਣੀ ਹੁਣ ਚੱਲ ਰਿਹਾ ਹਜੇ ਵੀ ਹਾਂਜੀ ਹਲੇ ਵੀ ਚੱਲ ਰਿਹਾ ਇਹਦਾ ਮਾਣੀ ਵਾਲ ਦਾ ਮੁੰਡਾ ਉਦੋਂ ਨਾਲ ਫੜਿਆ ਸੀ ਨਾ ਉਦੋਂ ਵੀ ਇਹਨੇ ਕਿਸੇ ਪੁਲਿਸ ਅਫਸਰ ਦਾ ਨਾਮ ਲਿਆ ਸੀ ਵੀ ਸੀਆਈਏ ਦਾ ਕੋਈ ਬੰਦਾ ਮੇਰੇ ਨਾਲ ਹੂੰ ਫੋਨ ਵੀ ਕੀਤਾ ਸੀਗਾ ਨੇ ਉਹਦੀ ਰਿਕਾਰਡਿੰਗਾਂ ਵੀ ਸਾਡੇ ਕੋਲ ਆਈਆਂ ਪੁਰਾਣੀਆਂ ਵੀਡੀਓ ਤੇ ਰਿਕਾਰਡਿੰਗ ਸਾਡੇ ਸ਼ੁਰੂ ਕੀਤੀ ਆ ਵੀ ਨਸ਼ਾ ਵਿਚਨ ਦੱਸਣ ਵਿਚਨ ਆ ਜੀ ਤੁਸੀਂ ਪੜਾਂਗੇ ਮੈਂ ਉਸ ਨੂੰ ਕਮੈਂਟ ਕਰਿਆ ਵੀ ਮੈਂ 2 ਸਾਲ ਪਹਿਲਾਂ ਨਸ਼ਾ ਵਿਚਨ ਆ ਦੀ ਨੰਬਰ ਜਾਰੀ ਕੀਤਾ ਸੀ ਨਾਂ ਦੱਸਿਆ ਸੀ ਉਹਦਾ ਤਾਂ ਹੁਣ ਤੱਕ ਕੁਛ ਨਹੀਂ ਅੱਜ ਤੁਸੀਂ ਕੀ ਐਪ ਲਾਂਚ ਕਰਕੇ ਕੀ ਕਰੋਗੇ ਤੁਸੀਂ ਨਾਮ ਦੱਸਣ ਦੇ ਨਾਮ ਮੈਂ ਅੱਜ ਵੀ ਮੈਂ ਅੱਜ ਆਪਣਾ ਨਾਮ ਨੰਬਰ ਸਾਰਾ ਕੁਝ ਮੈਂਸ਼ਨ ਕੀਤਾ ਕਮੈਂਟ ਦੇ ਕਮੈਂਟ ਬਾਕਸ ਦੇ ਵਿੱਚ ਪਰ ਉਹ ਪੰਜਾਬ ਟੀਵੀ ਨੇ ਸ਼ਾਇਦ ਖਬਰ ਚਲਾਈ ਆ ਉਹਦੇ ਨੀਚੇ ਮੈਂ ਆਪਣਾ ਨਾਮ ਨੰਬਰ ਸਾਰਾ ਕੁਝ ਕਮੈਂਟ ਕੀਤਾ ਪਰ ਹਾਲ ਤੱਕ ਮੈਨੂੰ ਕਿਸੇ ਨਾ ਕੋਈ ਰਿਸਪੌਂਸ ਨਹੀਂ ਆਇਆ ਵੀ ਹਾਂ ਦੱਸੋ ਕੀ ਪ੍ਰੋਬਲਮ ਹੈ ਨਾਮ ਦਾ ਅਜੂਤਾ ਅਜੀ ਡਾਕਟਰ ਲਦੀਪ ਸਿੰਘ ਜਦੋਂ ਇੱਕ ਲਾਈਟ ਵਾਲਾ ਕੇਸ ਹੈ ਮਛੋੜੇ ਦਾ ਹਾਂਜੀ ਇਹ ਰਾਤੀ ਹੈ ਸੋ ਤੇ ਡਾਕਟਰ ਮੰਨਟਿਸ ਵੀ ਲੋਟੇ ਜੀ ਲਾਈਟ ਵੀ ਚਾਇਆ ਸੀ ਗੁਪਿੰਦਰ ਸਿੰਘ ਜੀ ਸਲਾਹ ਅਫਸਰ ਸਾਹਿਬ ਤੇ ਸ਼ੱਕੀ ਬੈਂਡਸ ਮਛੋੜੇ ਤੋਂ ਤੇ ਇਹਨਾਂ ਨੇ ਸੱਟਾ ਸੱਟਾ ਲੱਗਿਆ ਹੋਇਆ ਹੈ ਬਾਕੀ ਐਕਸ-ਰੇ ਹੋ ਗਿਆ ਰੋਕਾ ਚੱਲੇਗਾ ਤੇ ਜੋ ਰਿਪੋਰਟ ਆਏਗੀ ਉਹਦੇ ਅਕੋਰਡਿੰਗ ਕਰਦੇ ਜੇ ਐਕਸ-ਰੇ ਤਾਂ ਕਿੰਨੇ ਗਹਿ ਗਏ ਜੀ ਤੇ ਇੱਥੇ ਰੱਖਿਆ ਜਾਂ ਰਹਿਣ ਬਾਰੇ ਕਿਸੇ ਨਾਲ ਲੈ ਤੇ ਇਸ ਦੀ ਮੇਰਾ ਆਸਾ ਸਭ ਹੈਗੇ ਜੀ ਜਿਹੜੇ ਸਾਡੇ ਜਿਹੜੀ ਮੈਂ ਦੇਖਿਆ ਹੈ 3-4 ਸੱਤੇ ਸੱਤੇ ਤੇ ਉਹਦਾ ਵੀਰ ਦਾ ਅਰਜੇ ਚ ਪਾਇਆ ਉਹਦਾ ਪ੍ਰਿੰਟਰੀ ਚੱਕੀ ਤੇ ਚੜਾਈ ਹੈ ਉਹ ਕੀ ਮੰਗਦਾ ਝਗੜਾ ਹੋਇਆ ਰਾਜ ਜੀ ਅਜੇ ਇਨਫਾਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭਵਿੰਦਰ ਸਿੰਘ ਦਾਖਲ ਹੈ ਸਿਵਲ ਹਸਪੀਟਲ ਹਾਂਜੀ ਉਹਦੇ ਚ ਉਹਦੇ ਪਰਿਵਾਰਕ ਮੈਂਬਰ ਕਹਿ ਰਿਹਾ ਵੀ ਜਿਹੜਾ ਤੁਸੀਂ ਕੋਈ ਦਸ਼ਾ ਵੀ ਜਣਾ ਫੜਿਆ ਸੀਗਾ ਦੋ ਮਿੰਟ ਪਹਿਲਾਂ ਉਹਦੇ ਕਰਕੇ ਰਜਿਸਟਰ ਕਰਕੇ ਸਾਨੂੰ ਪਟਿਆ ਗਿਆ ਨਸ਼ੇ ਦਾਸਮਾ ਨਾ ਪਟਿਆ 2022 ਦੇ ਵਿੱਚ ਇਦਾਂ ਝਗੜਾਇਆ ਸਾਹਿਬ ਸਿੰਘ ਉਹਦੇ ਲੜਕੇ ਦੇ ਖਿਲਾਫ ਜਰੂਰ ਮੁਕੱਦਮਾ ਅੰਦਰਜਾਇਆ ਗਿਆ ਸਾਡੇ ਕੋਲ ਸੁਖਬੀਤ ਉਹਦਾ ਲੜਕੇ ਦਾ ਨਾਮ ਨਹੀਂ ਉਹਦੇ ਖਿਲਾਫ ਪਰਚਾ ਦਿੱਤਾ ਸੀ ਕਾਰਵਾਈ ਕੀਤੀ ਗਈ ਸੀ ਇਸ ਪਿੰਡ ਵਿੱਚ ਜਿਵੇਂ ਕੋਈ ਤੁਹਾਨੂੰ ਕੋਈ ਸ਼ਿਕਾਇਤ ਜਾਂ ਕੋਈ ਕਾਰਵਾਈ ਹੋ ਗਈ ਹੈ ਕੋਈ ਬਿਲਕੁਲ ਨਹੀਂ ਜੀ ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ ਨਹੀਂ ਇਹਨਾਂ ਬੰਦੇ ਦੇ ਖਿਲਾਫ ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਵੀ ਕੋਈ ਨਸ਼ਾ ਇੱਥੇ ਵੇਚ ਰਿਹਾ ਜਾਂ ਕੋਈ ਇਦਾਂ ਦਾ ਗਰੋ ਹੋਵੇ ਜਾਂ ਇਦਾਂ ਦੀ ਕੋਈ ਹਵਾ ਹੋਵੇ ਜੀ ਇਹ ਕੀ ਗੁੰਡਾ ਕਾਰਵਾਈ ਕਰ ਰਿਹਾ ਜੋ ਸਟੇਟਮੈਂਟ ਦੇਊਗਾ ਜੀ ਭਵਿੰਦਰ ਸਿੰਘ ਉਹਦੇ ਉਪਰ ਕਾਨੂੰਨੀ ਕਾਰਵਾਈ ਕਰਾਂਗੇ ਜੀ ਕੋਈ ਬੰਦਾ ਲੈ ਭੜਿਆ ਤਾਂ ਨਹੀਂ ਹੈਗਾ ਜੀ ਇਸ ਜੀ ਨਹੀਂ ਇਹਦਾ ਸਟੇਟਮੈਂਟ ਦੇਣੀ ਹੈ ਉਹਨਾਂ ਨੇ ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ ਹੈ ਉਸ ਸਮਾਜ ਦਾ ਤੇ ਮਾਮਲਾ ਕਿਸ ਤਰ੍ਹਾਂ ਹੋਇਆ ਉਹ ਵੀ ਸਟੇਟਮੈਂਟ ਤੋਂ ਬਾਅਦ ਹੋਊਗਾ ਜੀ